ਸਤਿ ਸ਼੍ਰੀ ਅਕਾਲ ਦੋਸਤੋ, ਪਿਛੋਕੜ ਪਿੰਡਾਂ ਦੇ ਪ੍ਰੋਗਰਾਮ ਤਹਿਤ ਅੱਜ ਸਾਡੀ ਟੀਮ ਪਹੁੰਚੀ ਹੈ ਪਿੰਡ ਮੂਸਾ ਵਿਖੇ। ਪਿੰਡ ਮੂਸਾ ਵੈਸੇ ਤਾਂ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਹੈ, ਕਿਉਂਕਿ ਮੂਸਾ ਪਿੰਡ ਨੂੰ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਨੇ ਪੂਰੀ ਦੁਨੀਆ ਦੇ ਵਿੱਚ ਪਹਿਚਾਣ ਦਵਾਈ ਹੈ। ਬਹੁਤ ਸਾਰੇ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਦੋਸਤਾਂ ਦੀ ਖੁਆਇਸ਼ ਸੀ ਕਿ ਅਸੀਂ ਸਿੱਧੂ ਦਾ ਉਹ ਪਿੰਡ ਦੇਖਣਾ ਚਾਹੁੰਦੇ ਹਾਂ ਜਿੱਥੇ ਉਹ ਜੰਮਿਆ ਪਲਿਆ ਤੇ ਇੰਨਾ ਵੱਡਾ ਉਹਨਾਂ ਨੇ ਨਾਮ ਕਮਾਇਆ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪਿੰਡ ਮੂਸਾ ਦਿਖਾਵਾਂਗੇ, ਸਿੱਧੂ ਦਾ ਪੁਰਾਣਾ ਘਰ ਅਤੇ ਹਵੇਲੀ ਦਿਖਾਵਾਂਗੇ। ਗੱਲ ਕਰਦੇ ਹਾਂ ਪਿੰਡ ਮੂਸਾ ਦੀ। ਪਿੰਡ ਮੂਸਾ ਤਹਿਸੀਲ ਤੇ ਜ਼ਿਲ੍ਹਾ ਮਾਨਸਾ ਦਾ ਪਿੰਡ ਹੈ। ਇਹ ਪਿੰਡ ਮਾਨਸਾ ਤੋਂ ਤਲਵੰਡੀ ਸਾਬੋ ਰੋਡ ਤੇ ਸਥਿਤ ਹੈ। ਇਹ ਮਾਨਸਾ ਤੋਂ ਗਿਆਰਾਂ ਕਿਲੋਮੀਟਰ, ਬਠਿੰਡਾ ਤੋਂ ਛਪੰਜਾ ਕਿਲੋਮੀਟਰ ਅਤੇ ਤਲਵੰਡੀ ਸਾਬੋ ਤੋਂ ਛੱਬੀ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਮੂਸਾ ਪਿੰਡ ਦੇ ਆਸੇ-ਪਾਸੇ ਦੇ ਪਿੰਡਾਂ ਦੀ ਗੱਲ ਕਰੀਏ ਤਾਂ ਗਾਗੋਵਾਲ, ਉੱਤਾਂਵਾਲੀ, ਮਾਖਾ ਅਤੇ ਖੋਖਰ ਹਨ। ਇਹ ਪਿੰਡ ਕਾਫੀ ਪੁਰਾਣਾ ਤੇ ਵੱਡਾ ਪਿੰਡ ਹੈ। ਮੂਸਾ ਪਿੰਡ ਦਾ ਪਿਛੋਕੜ ਮਾਨਸਾ ਦੇ ਨੇੜਲੇ ਪਿੰਡ ਅਕਲੀਆਂ ਦਾ ਹੈ। ਅਕਲੀਆਂ ਤੋਂ ਆ ਕੇ ਬਜ਼ੁਰਗਾਂ ਨੇ ਇਹ ਪਿੰਡ ਵਸਾਇਆ। ਮੂਸਾ ਪਿੰਡ ਦੀ ਸਤਾਈ ਕੁ ਸੌ ਵੋਟ ਹੈ ਅਤੇ ਅਠਾਈ ਕੁ ਸੌ ਏਕੜ ਪਿੰਡ ਦਾ ਰਕਬਾ ਹੈ। ਮੂਸਾ ਪਿੰਡ ਦੀਆਂ ਕੁੱਲ ਛੇ ਪੱਤੀਆਂ ਹਨ, ਜਿਨ੍ਹਾਂ ਵਿੱਚ ਦਲਪੱਤ, ਜਮਾਲਪੱਤ, ਕਾਂਧਲ, ਮੱਲਾ, ਮਨੋਰ ਅਤੇ ਲਾਲਾਮਣ ਪੱਤੀਆਂ ਹਨ। ਪਿੰਡ ਦੇ ਵਿੱਚ ਚਾਰ ਗੁਰਦੁਆਰਾ ਸਾਹਿਬ ਹਨ, ਦੋ ਪੁਰਾਣੇ ਖੂਹ ਹਨ। ਪਿੰਡ ਦੇ ਵਿੱਚ ਪੰਜ ਛੇ ਸੱਥਾਂ ਹਨ ਜੋ ਕਿ ਪੰਜਾਬ ਦੇ ਪਿਛੋਕੜ ਨੂੰ ਦਰਸਾਉਂਦੀਆਂ ਹਨ। ਪਿੰਡ ਵਿੱਚ ਬੱਚਿਆਂ ਦੀ ਪੜ੍ਹਾਈ ਲਈ ਸਰਕਾਰੀ ਸੈਕੰਡਰੀ ਸਕੂਲ ਹੈ। ਇਸ ਤੋਂ ਇਲਾਵਾ ਸਿਹਤ ਸਹੂਲਤਾਂ ਦੇ ਲਈ ਸਿਹਤ ਕੇਂਦਰ, ਆਨੰਦ ਘਰ, ਸੇਵਾ ਕੇਂਦਰ ਅਤੇ ਕੁਝ ਪੁਰਾਣੇ ਛੱਪੜ ਹਨ। ਖੇਡਣ ਦੇ ਲਈ ਖੇਡ ਸਟੇਡੀਅਮ ਹੈ। ਵੀਡੀਓ ਵਿੱਚ ਦਿਖਾਈ ਦੇ ਰਿਹਾ ਇਹ ਵਾਲੀਬਾਲ ਦਾ ਉਹੀ ਗਰਾਊਂਡ ਹੈ ਜਿੱਥੇ ਸਿੱਧੂ ਵਾਲੀਬਾਲ ਖੇਡਦਾ ਸੀ ਅਤੇ ਹੁਣ ਵੀ ਤੁਸੀਂ ਦੇਖ ਰਹੇ ਹੋ ਸਿੱਧੂ ਦੇ ਛੋਟੇ ਭਰਾ ਦੇ ਜਨਮ ਦੀ ਖੁਸ਼ੀ ਵਿੱਚ ਸ਼ਰੀਂਹ ਬੰਨ੍ਹਿਆ ਗਿਆ ਹੈ। ਇਸ ਤੋਂ ਇਲਾਵਾ ਪਿੰਡ ਦੇ ਬਾਹਰ ਦਾਣਾ ਮੰਡੀ ਹੈ। ਦੋਸਤੋ, ਪਿੰਡ ਵਿੱਚ ਲੋਕਾਂ ਨੂੰ ਮਿਲ ਕੇ ਗੱਲਾਂ ਬਾਤਾਂ ਕਰਦਿਆਂ ਪਿੰਡ ਵਾਲਿਆਂ ਨੇ ਦੱਸਿਆ ਕਿ ਸਾਨੂੰ ਹਮੇਸ਼ਾ ਸਿੱਧੂ ਤੇ ਮਾਣ ਰਹੇਗਾ ਕਿ ਉਹਨਾਂ ਨੇ ਆਪਣੇ ਪਿੰਡ ਨੂੰ ਇੰਨੀ ਪਹਿਚਾਣ ਦਵਾਈ ਅਤੇ ਸਿੱਧੂ ਅਕਸਰ ਲੋਕਾਂ ਨਾਲ ਪਿੰਡ ਵਿੱਚ ਦੋਸਤ ਮਿੱਤਰਾਂ, ਭਰਾਵਾਂ ਨਾਲ ਵਿਚਰਦਾ ਸੀ।
ਦੋਸਤੋ, ਇਹ ਵੀਡੀਓ ਵਿੱਚ ਦਿਖਾਈ ਦੇ ਰਿਹਾ ਸਿੱਧੂ ਦਾ ਪੁਰਾਣਾ ਘਰ ਹੈ ਤੇ ਆਓ ਹੁਣ ਹਵੇਲੀ ਵੱਲ ਚੱਲਦੇ ਹਾਂ। ਇਹ ਵੀਡੀਓ ਵਿੱਚ ਦਿਖਾਈ ਦੇ ਰਹੀ ਸਿੱਧੂ ਦੀ ਨਵੀਂ ਹਵੇਲੀ ਹੈ। ਮੇਨ ਜੋ ਮੁੱਖ ਹਵੇਲੀ ਵਿੱਚ ਐਂਟਰੀ ਉਹ ਬੰਦ ਹੈ ਅਤੇ ਆਓ ਆਪਾਂ ਤੁਹਾਨੂੰ ਨਾਲ ਵਾਲੀ ਹਵੇਲੀ ਦਿਖਾਉਂਦੇ ਹਾਂ। ਦੋਸਤੋ, ਇਹ ਸਾਰੇ ਸਿੱਧੂ ਦੇ ਮਨਪਸੰਦ ਟਰੈਕਟਰ ਹਨ ਜਿਨ੍ਹਾਂ ਨਾਲ ਉਹਨਾਂ ਨੂੰ ਬਹੁਤ ਪਿਆਰ ਸੀ। ਇਹ ਉਨਾਹਠ ਗਿਆਰਾਂ ਜਿਸ ਤੇ ਅਕਸਰ ਹੀ ਸਿੱਧੂ ਨੂੰ ਦੇਖਿਆ ਜਾਂਦਾ ਸੀ ਅਤੇ ਇਹ ਉਹੀ ਥਾਰ ਹੈ ਜਿਸ ਤੇ ਸਿੱਧੂ ਦੀ ਲਾਸਟ ਰਾਈਡ ਸੀ। ਦੋਸਤੋ, ਇਹ ਸਾਹਮਣੇ ਮੁੱਖ ਹਵੇਲੀ ਹੈ। ਹਵੇਲੀ ਦੇ ਸਾਹਮਣੇ ਪਾਰਕਿੰਗ ਅਤੇ ਛੋਟੀਆਂ-ਛੋਟੀਆਂ ਦੁਕਾਨਾਂ ਹਨ ਜਿੱਥੇ ਸਿੱਧੂ ਦੀ ਪ੍ਰਿੰਟਿੰਗ ਤਸਵੀਰਾਂ ਵਾਲੀਆਂ ਬਹੁਤ ਸਾਰੀਆਂ ਆਈਟਮਾਂ ਹਨ। ਆਓ ਹੁਣ ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ ਸਿੱਧੂ ਦੇ ਟਾਹਲੀ ਵਾਲੇ ਖੇਤ, ਜਿੱਥੇ ਉਹਨਾਂ ਦਾ ਸੰਸਕਾਰ ਕੀਤਾ ਗਿਆ। ਇਹ ਸਾਹਮਣੇ ਸਿੱਧੂ ਦਾ ਬੁੱਤ ਸਥਾਪਿਤ ਕੀਤਾ ਗਿਆ ਹੈ ਅਤੇ ਉਸੇ ਤਰ੍ਹਾਂ ਇੱਥੇ ਵੀ ਬਹੁਤ ਸਾਰੀਆਂ ਦੁਕਾਨਾਂ ਹਨ ਜਿਸ ਵਿੱਚ ਵੱਖ-ਵੱਖ ਸਿੱਧੂ ਦੀਆਂ ਤਸਵੀਰਾਂ ਵੇਖਣ ਨੂੰ ਮਿਲਦੀਆਂ ਹਨ। ਦੋਸਤੋ, ਇਹ ਸੀ ਪਿੰਡ ਮੂਸਾ ਦੀ ਵੀਡੀਓ। ਸਿੱਧੂ ਨੇ ਮੂਸਾ ਨੂੰ ਪੂਰੀ ਦੁਨੀਆ ਦੇ ਵਿੱਚ ਪਹਿਚਾਣ ਦਵਾਈ ਤੇ ਆਓ ਆਪਾਂ ਇਸ ਵੀਡੀਓ ਨੂੰ ਇੰਨਾ ਸ਼ੇਅਰ ਕਰੀਏ ਕਿ ਦੁਨੀਆ ਦਾ ਹਰ ਬੰਦਾ ਸਿੱਧੂ ਦਾ ਪਿੰਡ ਮੂਸਾ ਦੇਖ ਸਕੇ। ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰਿਓ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ Kulwinder Sandhu YouTube channel ਨੂੰ ਸਬਸਕ੍ਰਾਈਬ, ਫੇਸਬੁੱਕ ਅਤੇ ਇੰਸਟਾਗ੍ਰਾਮ ਤੇ ਸਾਨੂੰ ਫੋਲੋ ਜ਼ਰੂਰ ਕਰਿਓ। ਧੰਨਵਾਦ।